ਗੁਰੂ ਕੇ ਪਿਆਰੇਓ ਗੁਰੂ ਕੇ ਸਾਰੇਓ ਪਾਤਸ਼ਾਹ ਕਿਰਪਾ ਕਰਨ ਕਲ ਜ਼ੁਗ ਦੇ ਵਿੱਚ ਜਲ ਦੇ ਵਲ ਦੇ ਸਮੇਂ ਅੰਦਰ ਪਾਤਸ਼ਾਹ ਜੀ ਦੀ ਬਾਣੀ ਉਹਨਾਂ ਦਾ ਸਿਮਰਨ ਨਾਮ ਆਧਾਰ ਹੈ ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਤਾਰੈ ਪਾਤਸ਼ਾਹ ਜਲ ਦੇ ਵਲ ਦੇ ਸੰਸਾਰ ਅੰਦਰ ਆਪਣਾ ਹੱਥ ਦੇ ਕੇ ਰੱਖ ਲੈ ਆਓ ਗੁਰੂ ਕੇ ਪਿਆਰੇਓ ਸਤਿਗੁਰ ਸਭਨਾ ਦਾ ਭਲਾ ਮਨਾਏ ਦਾ ਤਿਸ ਦਾ ਬੁਰਾ ਕਿਓ ਹੋਏ ਆਓ ਗੁਰੂ ਕੇ ਪਿਆਰਿਓ ਸਰਬਤ ਦਾ ਭਲਾ ਮੰਗਣਾ ਕਰੀਏ ਪਾਤਸ਼ਾਹ ਕਿਰਪਾ ਕਰਨ ਰਹਿਮਤਾ ਕਰਨ ਤਪਸਥਾਨ ਸ੍ਰੀ ਖੁਰਾਲਗੜ੍ਹ ਸਾਹਿਬ ਵਿਖੇ ਪਾਤਸ਼ਾਹ ਜੀ ਦੀ ਗੋਦ ਵਿੱਚ ਬੈਠ ਕਰਕੇ ਕੀਰਤਨ ਨਰਮੋਲਕ ਹੀਰਾ ਗੁਣੀ ਗਹੀਰਾ ਦੇ ਜਾਪ ਆਓ ਬੜੇ ਪਰਸਤਕਾਰ ਨਾਲ ਸਰਬਣ ਕਰ ਲਈਏ ਜੀ ਵਾਹ ਵਾਹ ਸਤ ਗੁਰ ਸਭਨਾ ਦਾ ਪਹਲਾਮ ਨਾਇਦਾ ਤਿਸ ਦਾ ਬੁਰਾ ਕਿਉ ਹੋਏ ਤਿਸ ਦਾ ਸਤ ਗੁਰ ਸਬਨਾ ਦਾ ਵਲਾਮਨਾਈ ਦਾ ਅਲਾਮਨਾਈ ਦਾ ਤਿਸ ਦਾ ਬੁਰਾ ਕਿਉਂ 啊 uh -huh. ਸਭਨਾ ਦਾ ਭਲਾ ਮਨਾਏ ਨਾ ਕਿਸ ਦਾ ਬੁਰਾ ਕਿਉ ਹੋਏ ਐ ਸਤ ਸੰਗੀ ਜਨੋ ਕਲ ਯੁਗ ਦੇ ਜਲਦੇ ਬੁਝਦੇ ਸੰਸਾਰ ਅੰਦਰ ਇਕੋ ਹੀ ਠੋਰ ਹੈ ਨਾਮ ਦੀ ਤੁਰਦੀ ਬਾਣੀ ਆਈ ਤਿੰਨ ਸਗਲੀ ਚਿੰਤ ਮਟਾਏ ਤੁਰਦੀ ਬਾਣੀ ਨੇ ਸਾਰੀਆਂ ਚਿੰਤਾਵਾਂ ਮਨੋਂ ਖਤਮ ਕੀਤਾ ਏ ਪਰ ਤਾਂ ਇਸ ਚਿੰਤਾ ਨੇ ਖਤਮ ਹੋਣਾ ਨਹੀਂ ਧੁਰਦੀ ਬਾਣੀ ਨੂੰ ਧੁਰ ਅੰਦਰ ਆਪਣੇ ਮਨ ਦੇ ਅੰਦਰ ਅਸੀਂ ਸਤਿਪੰਤ ਕਰਨ ਚ ਕਾਮਯਾਬ ਹੋ ਜਾਵਾਂ। ਸੋ ਗੁਰੂ ਕੇ ਪਿਆਰਿਓ ਹਾਲਾਤ ਸੰਸਾਰ ਦੇ ਠੀਕ ਨਹੀਂ। ਕਦੇ ਕੁਦਰਤੀ ਆਫਤਾ ਕਰੋਨਾ ਵਰਗੀਆਂ ਬਿਵਾਰੀਆਂ ਨੇ ਰੇਪੇਟ ਵਿਚ ਲਿਆ। ਤੇ ਕਦੇ ਮਨੁੱਖ ਦੇ ਬਣਾਏ ਹੋਏ ਆਪਣੇ ਝੂਠੇ ਬਨਸੂਬੇ। ਮਨੁੱਖ ਦੀਆਂ ਝੂਠੀਆਂ ਹੱਦਾਂ ਦੀਆਂ ਲੜਾਈਆਂ ਮਨੁੱਖਤਾ ਨੂੰ ਰੱਬ ਦੇ ਸੰਮੁਖ ਸ਼ਰਮਸ਼ਾਰ ਵੀ ਕਰ ਰਹੀਆਂ ਨੇ ਅਜ ਮਨੁੱਖ ਦਾ ਬੜਾਈ ਹੋਈ ਟੈਕਨੋਲੋਜੀ ਮਨੁੱਖ ਨੂੰ ਪਨਾਹ ਪਨਾਹ ਕਰ ਰਹੀ ਏ ਖਤਮ ਕਰ ਰਹੀ ਏ ਮਨੁੱਖ ਦਾ ਵजूद ਪਟਾਣ ਲਈ ਯਤਰ ਹੈ ਪਰ ਵੇਖੋ ਗੁਰਵਾਣੀ ਸੈਂਕੜੇ ਸਾਲ ਪਹਿਲਾਂ ਲਿਖੀ ਗਈ ਸਤਗੁਰ ਸਬਨਾ ਦਾ ਭਲਾ ਮਨਾਏ ਦਾ ਉਹ ਅਕਾਲ ਪੁਰਖ ਤੇ ਅਕਾਲ ਪੁਰਖ ਦੇ ਪਿਆਰੇ ਸਰਬੱਤ ਦਾ ਭਲਾ ਮੰਗਦੇ ਨੇ ਸਰਬੱਤ ਸਤਗੁਰ ਸਬਨਾ ਦਾ ਭਲਾ ਮਨਾਏ ਦਾ ਅਕਾਲ ਪੁਰਖ ਤੇ ਅਕਾਲ ਪੁਰਖ ਨੂੰ ਭਜਨ ਵਾਲੇ ਜਪਣ ਵਾਲੇ ਸਰਬੱਤ ਦਾ ਭਲਾ ਮੰਗਦੇ ਕਿਸ ਦਾ ਬੁਰਾ ਕਿਉ ਹੋਏ ਉਹ ਕਿਸੇ ਦਾ ਬੁਰਾ ਨਹੀਂ ਕਰ ਸਕਦੇ ਤੇ ਬੁਰਾ ਚਿਤ ਵੀ ਨਹੀਂ ਸਕਦੇ ਇਹ ਗੁਰੂ ਕਰਨੇ ਤਾਂ ਸਾਨੂੰ ਬਹੁਤ ਸੁੰਦਰ ਇੱਕ ਅਤਿ ਦਰਜੇ ਦਾ ਉੱਚਾ ਸੂਤਰ ਦਿੱਤਾ ਹੈ। ਫਰੀਦਾ ਬੁਰੇ ਦਾ ਭਲਾ ਕਰ ਗੁੱਸਾ ਮਨ ਨਾ ਹਟਾਏ। ਦੇਹੀ ਰੋਗ ਨਾ ਲੱਗੀ ਪੱਲੇ ਸਭ ਕੁਝ ਪਾਏ। ਵੇਖ ਕਿੱਡਾ ਉੱਚਾ ਮਕਾਮ ਏ। ਕਿੱਡਾ ਉੱਚਾ ਮਰਤਬਾ ਏ। ਕਿ ਇਹ ਬੰਦੇ ਬੁਰੇ ਦਾ ਭਲਾ ਕਰਕੇ ਵੀ ਤੇ ਤੇਰੇ ਮਨ ਵਿੱਚ ਕ੍ਰੋਧ ਨਹੀਂ ਆਏਗਾ ਜੀ ਕ੍ਰੋਧ ਨਹੀਂ ਆਏਗਾ ਇਹ ਸਰੀਰ ਨੂੰ ਨਾਸ਼ ਕਰਨ ਵਾਲੇ ਰੋਗ ਅੰਦਰ ਪੈਦਾ ਨਹੀਂ ਹੋਣਗੇ ਮਹਿਸੂਸ ਕਰਨਾ ਪਿਆਰਿਓ ਜਦੋਂ ਕ੍ਰੋਧ ਆਉਂਦਾ ਹੈ ਨਾ ਕ੍ਰੋਧ ਪਹਿਲਾਂ ਆਪਣੇ ਅੰਦਰ ਅਗਿਆਰ ਵੱਲਣੇ ਪੈਂਦੇ ਨੇ ਪਹਿਨਾ ਆਪਣੇ ਆਪ ਨੂੰ ਕ੍ਰੋਧ ਸਾੜਦਾ ਹੈ ਇਹ ਬਤ ਸੋਚਣਾ ਕਿ ਕ੍ਰੋਧ ਦੂਜਿਆਂ ਦਾ ਨੁਕਸਾਨ ਕਰਦਾ ਹੈ ਨਾ ਨਾ ਜਿਸ ਦੇ ਅੰਦਰ ਕ੍ਰੋਧ ਪੈਦਾ ਹੁੰਦਾ ਹੈ ਨਾ ਇਹ ਅੰਗਾਰ ਵਲ ਦਾ ਇਹ ਪਹਿਲਾ ਉਸ ਨੂੰ ਸਾੜਦਾ ਹੈ ਵੇਖੋ ਮਨੁੱਖ ਕਿੱਡਾ ਦੂਜਿਆਂ ਦਾ ਵजूद ਮਟਾਉਣ ਤੇ ਤੁਲਿਆ ਹੈ ਪਹਿਲਾਂ ਆਪਣੇ ਅੰਦਰ ਅੰਧਾਰੇ ਪੈਦਾ ਕਰਦਾ ਹੈ ਕਰੋਧ ਤੇ ਜਦੋਂ ਤਪ ਜਾਂਦਾ ਹੈ ਜਲਦਾ ਹੈ ਸਾੜਦਾ ਹੈ ਲਪਟਾਂ ਉੱਠਦੀਆਂ ਨੇ ਫਿਰ ਉਹ ਲਪਟਾਂ ਦੂਜਿਆਂ ਤੇ ਸਿੱਟੜ ਦਾ ਯਤਨ ਕਰਦਾ ਹੈ ਅੱਜ ਮੁਲਕ ਦਾ ਵੀ ਇਹੋ ਹਾਲ ਹੋਇਆ ਪਿਆ ਹੈ ਭਾਰਤ ਔਰ ਪਾਕਿਸਤਾਨ ਵਿਚਾਲੇ ਜੋ ਤਣਾਅ ਦਾ ਮਾਹੌਲ ਹੈ ਕਿ ਸਖਾਤਰ ਹੈ ਕਿ ਛੋੜੀ ਮਾਨਸਿਕਤਾ ਦੇ ਲੋਗ ਗੰਦੀ ਮਾਨਸਿਕਤਾ ਵਾਲੇ ਲੋਗ ਮਨੁੱਖਤਾ ਦੇ ਵੈਰੀ ਬਣ ਕੇ ਵੇਖੋ ਨਾ ਇਹ ਬੱਦਿਆਂ ਦੀ ਲੜਾਈ ਇਹ ਮਨੁੱਖਾਂ ਦੀ ਲੜਾਈ ਦੇ ਵਿੱਚ ਰੱਬ ਦੇ ਘਰ ਵੀ ਤੋੜੇ ਗਏ ਨੇ ਰੱਬ ਦੇ ਬਣਾਏ ਗਏ ਨਿਜਮ ਤੋੜਨ ਦੀ ਵੀ ਇਹਨਾਂ ਨੇ ਜਿੰਦਲ ਕੀਤਾ ਹੈ ਉਹਨਾਂ ਸੁੰਦਰ ਵਾਦੀਆਂ ਦੇ ਵਿੱਚ ਜੋ ਲੋਗ ਬਣ ਗਏ ਸਨ ਉਹਨਾਂ ਨੂੰ ਮੱਜ਼ਬ ਪੁੱਛ-ਪੁੱਛ ਕੇ ਤੂੰ ਹਿੰਦੂ ਐ ਤਾਂ ਮਾਰਤਾ ਗਿਆ। ਕਹਿੰਦੇ ਨੇ ਕਲਮੇ ਪੜਵਾ ਕੇ ਦੇਖੇ ਨੇ ਜੇ ਉਹਨੂੰ ਸ਼ੱਕ ਲੱਗਦੀ ਸੀ। ਜਰਾ ਸਮਝਿਓ ਜਰਾ ਧਰਮ ਦੇ ਆਧਾਰ ਤੇ ਇਦਾਂ ਮਾਰ ਦੇਣਾ ਇਹ ਮਨੁੱਖਤਾ ਲਈ ਸ਼ਰਮਸ਼ਾਰ ਵਾਲੀ ਗੱਲ ਹੈ। ਹਾਂ ਜੰਗਾ ਤਾਂ ਬਹੁਤ ਹੁਣ ਨਿਸ਼ਧਰਤੀ ਤੇ ਰਮਾਇਣ ਦੀ ਜੰਗ ਵਿੱਚ ਕਿਹੜਾ ਥੋੜੇ ਲੋਗ ਮਰੇ ਹੋਣਗੇ। ਮਹਾਪਹਾੜ ਦੀ ਲੋਕ ਵਿੱਚ ਲੱਖਾਂ ਲੋਕ ਮਰੇ ਨੇ ਪਰ ਗੁਰੂ ਕੇ ਪਿਆਰਿਓ ਉਹ ਜੰਗ ਰਾਜਿਆਂ ਦੀਆਂ ਜਰ ਜੋਰੂ ਜ਼ਮੀਨ ਖਾਤਰ ਜਰ ਜੋਰੂ ਜ਼ਮੀਨ ਔਰ ਗੱਦੀ ਤੇ ਜ਼ਮੀਨ ਖਾਤਰ ਪਰ ਜਿਹੜੀ ਅੱਜ ਜੰਗ ਹੈ ਨਾ ਇਹਦੇ ਅੰਮ੍ਰ ਸੁਪੇ ਬੜੇ ਖਤਰਨਾਕ ਨੇ ਇਹ ਸਿੱਧਾ ਹੀ ਧਰਮ ਤੇ ਅਟੈਕ ਹੈ ਮੁਸਲਮਾਨ ਕਹਿ ਰਹੇ ਨੇ ਹਿੰਦੂ ਜਿੰਦੇ ਨਹੀਂ ਰਹਿਣ ਦੇਣੇ ਤੇ ਹਿੰਦੂ ਚਾਹਦੇ ਨੇ ਮੁਸਲਮਾਨ ਜਿੰਦੇ ਨਾ ਰਹਿਣ ਸਦਾਈ ਧਰਮ ਤੇ ਟੈਕ ਧਰਮ ਹਿੰਦੂ ਮਸਜਿਦ ਧਰਮ ਹਿੰਦੂ ਮਸਜਿਦ ਧਰਮ ਮਸਮਾਫ ਕਰਨਾ ਧਰਮ ਮੁਸਲਮਾਨ ਮਸਜਿਦ ਮੁਸਲਮਾਨ ਜਾਂ ਮੁਸਲਮਾਨਾਂ ਦੀ ਮਸਜਿਦ ਹਿੰਦੂ ਜਾਂ ਹਿੰਦੂ ਦੇ ਮੰਦਿਰ ਦੀ ਮਤਾਜ ਨਹੀਂ ਹੈ ਧਰਮ ਧਰਮ ਇਤ ਬਹੁਤ ਉੱਚਾ ਹੈ ਇੱਕ ਸੱਚੇ ਮੁਸਲਮਾਨ ਲਈ ਇੱਟਾਂ ਪੱਥਰਾਂ ਦੇ ਬੜੀ ਮਹੱਤਤ ਤੋਂ ਵੱਡੀ ਐ ਮਨੁੱਖ ਦਾ ਜਿਤਰਿਆ ਹੋਇਆ ਰੱਬ ਨੇ ਚੱਲਦਾ ਫਿਰਦਾ ਮੱਜਦ ਦਾ ਨਮੂਨਾ ਐ ਇੱਕ ਹਿੰਦੂ ਲਈ ਮੰਦਰ ਨਹੀਂ ਜ਼ਰੂਰੀ ਜਿੰਨਾ ਆ ਚੱਲਦੀ ਫਿਰਦੀ ਕੈਨਾਤ ਵਿੱਚ ਮਨੁੱਖ ਨੂੰ ਰੱਬ ਨੇ ਸਿਰਜਿਆ ਆਪ ਓਹ ਦੇ ਅੰਦਰੋਂ ਆਪਣੇ ਹਰੀ ਪ੍ਰਭੂ ਨੂੰ ਵੇਖਦਾ ਐ ਪਰ ਕੁਝ ਸੌੜੀ ਸੋਚ ਵਾਲੇ ਕੁਝ ਪੈੜੀ ਮਾਨਸਿਕਤਾ ਵਾਲੇ ਉਹ ਅੰਗਿਆਰ ਆਪਣੇ ਅੰਦਰ ਵਾੜ ਕੇ ਦੂਜਿਆਂ ਨੂੰ ਜਾਲਣ ਦਾ ਇਨਨ ਕਰਦੇ ਆ ਤੇ ਪਾਤਸ਼ਾਹ ਨੇ ਸਾਨੂੰ ਬਹੁਤ ਚੰਗੀ ਤੋਫੀਕ ਦਿੱਤੀ ਏ ਤੋਫੀਕ ਦੇਣ ਦੀ ਕੋਸ਼ਿਸ਼ ਪਾਤਸ਼ਾਹ ਕਰ ਰਹੇ ਨੇ ਇਹ ਬੰਦੇ ਸਤਗੁਰ ਸਭਨਾ ਦਾ ਭਲਾ ਬਣਾਏ ਦਾ ਸਤਗੁਰ ਤੇ ਸਤਗੁਰ ਦੇ ਸਿੱਖ ਸਭਨਾ ਦਾ ਭਲਾ ਮੰਗਦੇ ਨੇ ਉਹ ਤਾਂ ਬੁਰੇ ਦਾ ਵੀ ਭਲਾ ਕਰਦੇ ਤਿਸ ਦਾ ਬੁਰਾ ਕਿਉ ਹੋਏ ਉਹ ਕਿਸੇ ਦਾ ਵੀ ਬੁਰਾ ਨਹੀਂ ਕਰਦੇ ਨੇ ਤੀਜੇ ਪਾਤਸ਼ਾਹ ਮਹੱਲਾ ਮਹੱਲਾ ਚੌਥਾ ਮਹੱਲਾ ਚੌਥਾ ਗੁਰੂ ਰਾਮਦਾਸ ਪਾਤਸ਼ਾਹ ਪਾਤਸ਼ਾਹ ਵਰਵਾਨ ਕਰਦੇ ਨੇ ਸਤਿਗੁਰ ਦਾਤਾ ਦਿਆਲ ਹੈ ਜਿਸ ਨੂੰ ਦਇਆ ਸਦਾ ਹੁੰਦੀ ਉਹ ਅਕਾਲ ਪੁਰਖ ਸਾਡੇ ਤੇ ਦਇਆਵਾਨ 84 ਲੱਖ ਜੁਨਾ ਵਿੱਚੋਂ ਸਾਨੂੰ ਉਹਨੇ ਮਨੁੱਖ ਬਣਾਇਆ ਏ ਇਹ ਵੱਡੀ ਦਇਆ ਹੈ ਪਰ ਜੇ ਹੁਣ ਮਨੁੱਖ ਮਨੁੱਖ ਹੋ ਕੇ ਪਸ਼ੂਆਂ ਤੋਂ ਭੜੇ ਕਰਮ ਕਰੇ ਤੇ माफ ਕਰਨਾ ਪਸ਼ੂ ਵੀ ਬਦਨਾਮ ਹੋ ਗਏ ਅਸੀਂ ਕਹਿੰਦੇ ਨਾ ਕਿ ਬੰਦਾ ਪਸ਼ੂ ਤੋਂ ਭੈੜਾ ਮਾਫ਼ ਕਰਨਾ ਇਹ ਬੰਦਾ ਪਰ ਪਸ਼ੂ ਪਸ਼ੂ ਮਨੁੱਖ ਤੋਂ ਚੰਗੇ ਨੇ ਬਹੁਤ ਚੰਗੇ ਨੇ ਇਹ ਮਨੁੱਖ ਜਦੋਂ ਪਸ਼ੂ ਵੜਦਾ ਏ ਪਸ਼ੂ ਦੀ ਬਿਰਤੀ ਤੋਂ ਥੱਲੇ ਡਿੱਗਦਾ ਏ ਬਹੁਤ ਤਵਾਈਂ ਜਾਂਦਾ ਏ ਬੜੀਆਂ ਤਵਾਈਆਂ ਵੇਖੋ ਨਾ ਕਿੱਡੀਆਂ ਜੰਗਾ ਕਿੱਡੀਆਂ ਜੰਗਾ ਹੋ ਰਹੀਆਂ ਨੇ ਇਸ ਧਰਤੀ ਤੇ ਔਰ ਜੰਗ ਚੰਦ ਜ਼ਮੀਨ ਖਾਤਰ ਚੰਦ ਦੋ ਕੋਡੀ ਦੇ ਵਿਚਾਰਾਂ ਦੇ ਉੱਤੇ ਨਿਰਭਰ ਕਰ ਰਹੀ ਏ ਵੇਖੋ ਕਿੰਨੀ ਮਾੜੀ ਗੱਲ ਹੈ ਹਾਂ ਜੰਗ ਹੋਏ ਕੋਜ ਦਾ ਮੁੱਤਾ ਹੋਏ ਕੋਈ ਜੰਗ ਹੋਏ ਜੁੱਧਾਂ ਹੁੰਦੀਆਂ ਨੇ ਮਨੁੱਖ ਜੁੱਧ ਕਰਦਾ ਏ ਪਰ ਉਸ ਦਾ ਵਜੂਦ ਉਸ ਦਾ ਕੋਈ ਤਲਕਾਤ ਉਸ ਦਾ ਕੋਈ ਮਤਲਬ ਉਸ ਦਾ ਕੋਈ ਭਾਵ ਅਰਥ ਮਨੁੱਖਤਾ ਨੂੰ ਠੰਡ ਦੇਣ ਵਾਲਾ ਹੋਵੇ ਸ਼ਾਂ ਦੇਣ ਵਾਲਾ ਹੋਵੇ ਫਿਰ ਤਾਂ ਜੁੱਧ ਚੰਗਾ ਲੱਗਦਾ ਹੈ ਰਹੇ ਮੇ ਬਿਨਾ ਵਜ੍ਹਾ ਤੇ ਬੇਗੁਨਾਹਾਂ ਦਾ ਖੂਨ ਨੋਲਣਾ ਕੁੰਜ ਪਿਆਰ ਵਾਲਿਓ ਭਾਰਤ ਦੀ ਜੇ ਗੱਲ ਕਰੀਏ ਨਾ ਤਾਂ ਪੰਜਾਬ ਸਦਾ ਜਦੋਂ ਤੋਂ ਦੁਨੀਆ ਬਣੀ ਏ ਇਹ ਪੰਜਾਬ ਆਪਣੇ ਲਹੂ ਦੀ ਕੁਰਬਾਨੀ ਦਿੰਦਾ ਆ ਰਿਹਾ ਜਿੰਨੇ ਧਾੜ ਵੀ ਆਏ ਹਰੀ ਸਿੰਘ ਨਲੂਏ ਦੇ ਵੇਲੇ ਜਿੰਨੇ ਧਾੜ ਵੀ ਆਏ ਉਹ ਦਰਰਾ ਖੈਬਰ ਪੰਜਾਬ ਤੋਂ ਟੱਪ ਕੇ ਆਇਆ ਦਰਰਾ ਖੈਬਰ ਪੰਜਾਬ ਨੂੰ ਟੱਪ ਕੇ ਆਇਆ ਤੇ ਅੱਜ ਵੀ ਜਿਹੜੇ ਬਾਹਰੋਂ ਇਹ ਮਿੱਦਾਂ ਦੀਆਂ ਲੰਮਤਾ ਹੋ ਰਹੀਆਂ ਨੇ ਵੇਖੋ ਨਾ ਜੇ ਹਮਲਾ ਹੋਇਆ ਤਾਂ ਪੰਜਾਬ 'ਚ ਹੋਇਆ ਪੰਜਾਬ ਸ਼ੇਰ ਕੌਮ ਹੈ ਆਏ ਲੱਗ ਗਲੇ ਕਿ ਉਹਨਾਂ ਦੇ ਮਾਰੇ ਵਿੱਚ ਲੇਖੇ ਨੇ ਦੂਰ ਹੋ ਜਾਣਗੇ ਸੋ ਗੁਰੂ ਕੇ ਪਿਆਰੇਓ ਅਸੀਂ ਤਾਂ ਸਰਬੱਤ ਦਾ ਭਲਾ ਮੰਗਣਾ ਹੈ ਕਿਉਂਕਿ ਸਾਨੂੰ ਗੁਰੂ ਨੇ ਇਹੋ ਨਸੀਹ ਦਿੱਤੀ ਹੈ ਕਿ ਪਿਆਰੇ ਸਰਬਤ ਦਾ ਭਲਾ ਸਰਬਤ ਦਾ ਭਲਾ ਮੰਨਣ ਵਿੱਚ ਤੇਰੀ ਇਨਸਾਨੀਅਤ ਉੱਪਰ ਬਲਤ ਹੋਵੇਗੀ ਸਤਿਗੁਰ ਦਾਤਾ ਆਦਿਆਲ ਹੈ ਜਿਸ ਨੂੰ ਦਇਆ ਸਭ ਹੋਏ ਸਤਿਗੁਰ ਅੰਦਰੋਂ ਨਰਵੈਰ ਹੈ ਦੇਖੋ ਸਤਿਗੁਰ ਅਕਾਲਪੁਰ ਖੰਦਰੋਂ ਨਰਵੈਰ ਹੈ ਓ ਨਿਰਭਉ ਤੇ ਨਰਵੈਰ ਹੈ ਨਾ ਡਰਦਾ ਹੈ ਨਾ ਡਰਾਉਂਦਾ ਹੈ ਵੇਖੋ ਬੰਦਾ ਰੱਬ ਦਾ ਬਣਾਇਆ ਹੋਇਆ ਡਰ ਵੀ ਰਿਹਾ ਤੇ ਡਰਾ ਵੀ ਰਿਹਾ ਇਹ ਦੋਨੇ ਗੁਣ ਮਨੁੱਖ ਨੂੰ ਮਨੁੱਖਤਾ ਤੋਂ ਹੇਠਾਂ ਸੁੱਟਦੇ ਨੇ ਮਨੁੱਖ ਦਾ ਕਰਮ ਹੈ ਨਾ ਡਰੇ ਨਾ ਡਰਾਵੇ ਨਾ ਭੈ ਕਾਹੂ ਕੋ ਦੇਤ ਹੈ ਨਾ ਭੈ ਮਾਨ ਧਾਨ ਨਾ ਤਾਂ ਭੈ ਦੇਵੇ ਨਾ ਭੈ ਮੰਨੇ ਇਹ ਮਨੁੱਖ ਦਾ ਪਹਿਲਾ ਜਿਉਣ ਦਾ ਫਲਸਫਾ ਤੇ ਸਿਧਾਂਤ ਹੋਣਾ ਚਾਹੀਦਾ ਹੈ ਔਰ ਡਰਾਉਨ ਦੀ ਕੋਸ਼ਿਸ਼ ਕਰ ਰਿਹਾ ਜਿਹਦੇ ਪਾਕਿਸਤਾਨ ਕਦੇ ਪਾਕਿਸਤਾਨ ਵੀ ਭਾਰ ਦਾ ਹਿੱਸਾ ਸੀ ਪੰਜਾਬ ਦਾ ਹਿੱਸਾ ਸੀ ਸ਼ੇਰ-ਏ-ਪੰਜਾਬ ਮਹਾਰਾਜਾ ਜਨਮਜੀਤ ਸਿੰਘ ਨੇ ਇਹ ਆਪਣੀ रियासत ਵਿੱਚ ਰਲਾਇਆ ਸੀ ਪਾਕਿਸਤਾਨ ਨੂੰ ਕਾਬਲ ਤੱਕ ਜੇ ਹੁਣ ਪੰਜਾਬ ਇਸ ਕੱਲ ਦਾ ਦਾਵਾ ਕਰੇ ਕਿ ਪਾਕਿਸਤਾਨ ਸਾਡਾ ਹੈ ਇਹ ਸਾਡਾ ਹਿੱਸਾ ਹੈ ਕਾਬਲ ਤੱਕ ਅਸੀਂ ਆਂ ਅਫਗਾਨ ਤੱਕ ਅਸੀਂ ਆਂ ਤੇ ਫਿਰ ਦਰਬੀ ਜੰਗ ਲੱਗੇ ਔਰ ਸੱਚ ਬੋਲਣ ਤੇ ਭਾਪੜ ਮੱਤ ਦੇ ਨੇ ਪਿਆਰਿਓ ਪਤਸਾ ਕਹਿੰਦੇ ਨੇ ਸਤਗੁਰ ਅੰਦਰੋਂ ਨਰਵੈਰ ਹੈ ਉਹ ਅਕਾਲਪੁਰ ਖੰਦਰੋਂ ਨਰਵੈਲ ਹੈ ਸਭ ਦੇਖੈ ਬ੍ਰਹਮ ਇੱਕ ਸੋਈ ਉਹ ਬ੍ਰਹਮ ਜੋ ਹੈ ਨਾ ਪਾਰ ਬ੍ਰਹਮ ਉਹ ਸਭ ਰਾਂ ਨੂੰ ਇੱਕ ਨਿਗਾ ਨਾਲ ਦੇਖਦਾ ਹੈ ਵੇਖੋ ਨਾ ਸੂਰਜ ਦੀ ਰੋਸ਼ਨੀ ਧਰਤੀ ਤੇ ਪੈਂਦੀ ਏ ਉਹ ਗੰਦਗੀ ਤੇ ਵੀ ਕਿਰਨਾ ਪੈ ਰਹੀਆਂ ਨੇ ਤੇ ਫੁੱਲ ਤੇ ਵੀ ਪੈ ਰਹੀਆਂ ਨੇ पर एक देखो ना खैर दे ते जेत गल गंदगी ते किरणा ਪੈ ਕੇ किरणा ਗੰਧੀਆਂ ਨਹੀਂ ਹੋ ਰਹੀਆਂ ਹੱਤ ਦੀ ਗੰਦਗੀ ਤੇ किरणा ਪੈ ਰਹੀਆਂ ਨੇ ਨਿਗ ਦੇ ਰਹੀਆਂ ਨੇ ਤੇ किरणा ਗੰਧੀਆਂ ਨਹੀਂ ਹੋ ਰਹੀਆਂ ਫੁੱਲਾਂ ਤੇ ਪੈ ਰਹੀਆਂ ਤੇ किरणा ਸੁਗੰਧਤ ਨਹੀਂ ਹੋ ਰਹੀ ਉਹ ਤੇ ਕੋਈ ਫਰਕ ਨਹੀਂ ਆ ਰਿਹਾ ਜਿਵੇਂ ਇਹਦੀਆਂ ਹਨ ਉਮੇ ਦੀਆਂ ਹਨ ਕਿਉਂਕਿ ਉਹ ਪਹਿ ਵਿੱਚ ਹਨ ਅਕਾਲ ਪੁਰਖ ਦੇ ਹੁਕਮ ਵਿੱਚ ਹਨ ਜਿਹੜਾ ਬੰਦਾ ਕਾਲ ਪ੍ਰਭ ਦੇ ਹੁਕਮ ਵਿੱਚ ਹੈ ਉਹਨੂੰ ਜਨਮ ਮਰਨ ਇਹ ਪੈ ਖੁਸ਼ੀਆਂ ਵਿਜਲਤ ਨਹੀਂ ਕਰ ਸਕਦੀਆਂ ਖੁਸ਼ੀਆਂ ਬੋਰਾ ਨਹੀਂ ਕਰ ਸਕਦੀਆਂ ਤੇ ਗਮ ਉਹਨੂੰ ਬੁਲਾ ਨਹੀਂ ਸਕਦੇ ਇਹ ਬੰਦੇ ਇਸ ਕਰਕੇ ਇਸ ਜਲਦੇ ਗੁੰਦੇ ਸੰਸਾਰ ਅੰਦਰ ਇਸ ਧਰਤੀ ਦੇ ਇਸ ਗ੍ਰਹਿ ਉੱਤੇ ਇਹ ਬੰਦੇ ਜੇਕਰ ਚਾਰ ਦਿਨ ਸੁੱਖ ਦੇ ਚਾਹੁੰਦਾ ਹੈ ਅਕਾਲਪੁਰਖ ਵਾਹਿਗੁਰੂ ਦੀ ਜੈਸੀ ਮਹਾਵੇ ਆਸਮ ਦੀ ਬਾਣੀ ਪੈਸਰਾ ਕਰੀ ਗਿਆਨ ਬਿ ਲਾਲੋ ਦਾ ਭਾਵ ਅਰਥ ਕਿ ਜਿੱਦਾਂ ਜਿੱਦਾਂ ਜਿਵ ਜਿਵ ਹੁਕਮ ਤਵੇ ਤੇ ਬਕਾਰ ਜਿੱਦਾਂ ਅਕਾਲਪੁਰਖ ਨੇ ਸਾਨੂੰ ਜਿਉਣ ਲਈ ਆਖਿਆ ਤੇ ਗਰਵਾਣੀ ਵਿੱਚ ਵਰਜਿਆ ਗਿਆ ਬੰਦੇ ਉਹਦਾ ਉਸ ਗਰਵਾਣੀ ਦਾ ਉਸ ਹੁਕਮ ਦਾ ਤੂ ਪਾਲਣਾ ਕਰਕੇ ਆਪਣੇ ਆਪ ਨੂੰ ਸਦਾ ਹੀ ਸੁਖਦਾਈ ਹੋ ਜਾ ਇਸ ਕਰਕੇ ਬੰਦੇ ਸਤਿਗੁਰ ਸਬਨਾ ਦਾ ਭਲਾ ਮਨਾਏਂਦਾ ਇਸ ਦਾ ਬੁਰਾ ਕਿਉ ਹੋਏ ਇਸ ਦਾ ਬੁਰਾ ਕਿਉ ਹੋਏ ਹੈ ਸਤਿਗੁਰ ਸਬਨਾ ਦਾ ਭਲਾ ਮਨਾਏਂਦਾ ਭਲਾ ਮਨਾਏਂਦਾ ਜਿਸ ਦਾ ਕਿਉਂ ਹੋਏ ਇਸਦਾ ਉਹਦਾ ਕਿਉਂ